ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੂੰ ਸਿੱਖਾਂ ਨੇ ਸਵਾਲ ਕੀਤਾ, ਕਹਿੰਦੇ ਮਹਾਰਾਜ ਬਾਣੀ ਪੜ੍ਹਨੀ ਜ਼ਿੰਦਗੀ 'ਚ ਕਿੰਨੀ ਕੁ ਜ਼ਰੂਰੀ ਹੈ? ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਜਿੱਦਾਂ ਘਰ ਦੇ ਨੇਮ ਵਾਲੇ ਕੰਮ ਕਰਨੇ ਜ਼ਰੂਰੀ ਆ, ਤੁਸੀਂ ਘਰ ਦੇ ਵਿੱਚ ਕੁਝ ਕੰਮ ਐਸੇ ਜਿਹੜੇ ਨੇਮ ਵਿੱਚ ਮਹਾਰਾਜ ਕਹਿੰਦੇ ਕਰਦੇ ਹੋ, ਉਹ ਤੁਹਾਨੂੰ ਕਰਨੇ ਪੈਂਦੇ ਆ, ਤੁਸੀਂ ਛੱਡ ਨਹੀਂ ਸਕਦੇ। ਉਦਾਹਰਨ ਦੇ ਤੌਰ ਤੇ ਮਾਂ ਨੇ ਸਵੇਰੇ ਉੱਠਣਾ, ਬੱਚਿਆਂ ਦੀ ਵਰਦੀ ਤੇ ਧਿਆਨ ਦੇਣਾ, ਬੱਚਿਆਂ ਦਾ ਟਿਫਨ ਤਿਆਰ ਕਰਨਾ, ਝਾੜੂ ਪੋਚਾ ਸਾਡੇ ਨੇਮ ਦੇ ਕੰਮ ਆ। ਪਤਨੀ ਨੂੰ ਪਤਾ ਹੈ ਪਤੀ ਦੇਵ ਨੂੰ ਕੱਪੜੇ ਚਾਹੀਦੇ, ਕੱਪੜਿਆਂ ਦਾ ਪ੍ਰਬੰਧ ਕਰਨਾ, ਪਤੀ ਦੇਵ ਨੇ ਇੰਨੇ ਵਜੇ ਆਫਿਸ ਜਾਣਾ, ਉਹਦੇ ਵਾਸਤੇ ਟਿਫਨ ਦਾ ਪ੍ਰਬੰਧ ਕਰਨਾ, ਇਹ ਨੇਮ ਦੇ ਕੰਮ ਆ। ਮਹਾਰਾਜ ਜੀ ਕਹਿੰਦੇ ਇਹ ਨੇਮ ਦੇ ਕੰਮ ਜਿੱਦਾਂ ਤੁਸੀਂ ਜ਼ਰੂਰੀ ਕਰਦੇ ਹੋ, ਛੱਡੇ ਨਹੀਂ ਜਾ ਸਕਦੇ। ਬਾਣੀ ਵੀ ਮਹਾਰਾਜ ਜੀ ਕਹਿੰਦੇ ਤੁਹਾਡੀ ਨੇਮ ਵਾਲੀ ਹੋਣੀ ਚਾਹੀਦੀ ਆ, ਬਾਣੀ ਤੋਂ ਬਗੈਰ ਤੁਹਾਡੀ ਜੀਵਨ ਦਾ ਉਧਾਰ ਨਹੀਂ ਹੋ ਸਕਦਾ। ਮਹਾਰਾਜ ਨੇ ਬਚਨ ਕਹੇ, ਕਵੀ ਸੰਤੋਖ ਸਿੰਘ ਜੀ ਨੇ ਲਿਖਣਾ ਕੀਤੇ, ਸਾਹਿਬ ਕਹਿੰਦੇ ਜਿਮ ਨਿਸ ਦਿਨ ਕਰ ਕਾਜ ਸੁਧਾਰੇ, ਤਿਆਗੋ ਕਬੋ ਨਾ ਲਾਗੋ ਪਿਆਰੇ, ਤਥਾ ਪਿਆਰ ਧਾਰੋ ਗੁਰਬਾਣੀ। ਐਦੇ ਮਹਾਰਾਜ ਜੀ ਕਹਿੰਦੇ ਬਾਣੀ ਨੂੰ ਪਿਆਰ ਕਰੋ, ਪਰ ਹਾਂ ਪਠਨ ਸੁਣਨ ਕੀਜੈ ਰੁਚ ਠਾਨੀ। ਜਦੋਂ ਬਾਣੀ ਪੜ੍ਹਨੀ ਆ, ਜਦੋਂ ਬਾਣੀ ਸੁਣਨੀ, ਉਦੋਂ ਬਾਣੀ ਪ੍ਰਤੀ ਤੁਹਾਡੀ ਰੁਚੀ ਹੋਣੀ ਚਾਹੀਦੀ। ਵੇਖੋ ਪਿਆਰੇ ਜੀ, ਅਸੀਂ ਰਸੋਈ ਦੇ ਵਿੱਚ ਸਾਡੀਆਂ ਮਾਤਾਵਾਂ ਭੈਣਾਂ ਕੰਮ ਕਰਦੀਆਂ, ਰੋਟੀ ਪਕਾ ਰਹੀਆਂ ਨੇ, ਧਿਆਨ ਨਾਲ ਪਕਾ ਰਹੀਆਂ ਕਿਤੇ ਰੋਟੀ ਸੜ ਨਾ ਜਾਏ। ਚਾਹ ਬਣਾ ਰਹੀਆਂ ਨੇ, ਧਿਆਨ ਨਾਲ ਬਣ ਰਹੀ ਆ, ਕਿਤੇ ਚਾਹ ਉਬਲ ਨਾ ਜਾਏ। ਕੋਈ ਸਬਜ਼ੀ ਬਣ ਰਹੀ ਆ, ਧਿਆਨ ਨਾਲ ਬਣਾਈ ਜਾ ਰਹੀ, ਕਿਤੇ ਥੱਲੇ ਨਾ ਲੱਗ ਜਾਏ। ਧਿਆਨ ਨਾਲ ਕੀਤਾ ਹੋਇਆ ਕੰਮ ਜ਼ਿੰਦਗੀ ਦੇ ਵਿੱਚ ਹਰ ਇੱਕ ਮਕਾਮ ਨੂੰ ਸਫਲਤਾ ਦਿੰਦਾ ਹੈ। ਇਨ ਬਿਨ ਮਹਾਰਾਜ ਨੇ ਕਿਹਾ ਜਦੋਂ ਬਾਣੀ ਪੜ੍ਹਨੀ ਆ, ਬਾਣੀ ਧਿਆਨ ਨਾਲ ਪੜ੍ਹੋ, ਬਾਣੀ ਨੂੰ ਧਿਆਨ ਨਾਲ ਸੁਣੋ, ਤਾਂ ਜੋ ਤੁਹਾਨੂੰ ਪਤਾ ਲੱਗੇ ਤੁਹਾਡੀ ਜ਼ਿੰਦਗੀ 'ਚ ਊਣਤਾਈਆਂ ਕਿੱਥੇ, ਤੁਸੀਂ ਉਹਨਾਂ ਨੂੰ ਖਤਮ ਕਰ ਸਕੋ। ਇੱਕ ਬੇਨਤੀ ਬੜੇ ਧਿਆਨ ਨਾਲ ਸੁਣਿਓ। ਬਹੁਤਾਤ ਸੱਜਣ ਐਸੇ ਆ ਜਿਹੜੇ ਕਹਿੰਦੇ ਜੀ ਬਹੁਤ ਬਾਣੀ ਪੜ੍ਹੀ ਆ, ਕੋਈ ਅਸਰ ਨਹੀਂ ਹੁੰਦਾ। ਇੱਕ ਬੇਨਤੀ ਸਮਝੋ, ਜਿੰਨੀ ਕੁ ਮਹਾਰਾਜ ਨੇ ਮੈਨੂੰ ਸਮਝ ਦਿੱਤੀ ਆ, ਪਿਆਰੇ ਜੀ ਤੁਸੀਂ ਪਾਣੀ ਦੀ ਧਾਰ ਬਣ ਕੇ ਤਿੱਖੀ ਧਾਰ ਪੱਥਰ ਦੇ ਉੱਤੇ ਲਗਾਤਾਰ ਉੱਚੀ ਜਗ੍ਹਾ ਤੋਂ ਸੁੱਟਣੀ ਸ਼ੁਰੂ ਕਰ ਦਿਓ, ਇੱਕ ਦਿਨ ਆਏਗਾ ਉਹ ਪਾਣੀ ਦੀ ਤਿੱਖੀ ਧਾਰ ਪੱਥਰ ਤੇ ਪੈਂਦਿਆਂ ਪੈਂਦਿਆਂ ਪੱਥਰ ਦੇ ਵਿੱਚ ਵੀ ਮੋਰਾ ਹੋ ਜਾਏਗਾ, ਉਹਦੇ ਵਿੱਚ ਟੋਆ ਪੈ ਜਾਏਗਾ। ਜੇ ਉਸ ਪੱਥਰ ਦੇ ਵਿੱਚ ਪਾਣੀ ਦੀ ਤਿੱਖੀ ਧਾਰ ਉਚਾਈ ਤੋਂ ਡੋਲਣ ਦੇ ਨਾਲ, ਬੰਨ੍ਹ ਕੇ ਸਿੱਟਣ ਦੇ ਨਾਲ ਉਸ ਪੱਥਰ ਵਿੱਚ ਟੋਆ ਪੈ ਹੈ, ਤਾਂ ਯਾਦ ਰੱਖਿਓ ਜੇ ਲਗਾਤਾਰ ਬਾਣੀ ਪੜ੍ਹਦੇ ਜਾਵਾਂਗੇ, ਬਾਣੀ ਵੀ ਆਪਣੀ ਛਾਪ ਸਾਡੇ ਤੇ ਜ਼ਰੂਰ ਛੱਡੇਗੀ। ਅਗਲਾ ਬਚਨ ਮਹਾਰਾਜ ਨੇ ਬੜਾ ਪਿਆਰਾ ਬਚਨ ਕਿਹਾ। ਮਹਾਰਾਜ ਜੀ ਕਹਿੰਦੇ ਜੇ ਅਸ਼ੁੱਧ ਤਾਂ ਪੜੀਐ ਸ਼ੁੱਧ ਕਰ, ਬਿਗਰੀ ਬਸਤ ਸੁਧਾਰੈ ਜਿਮ ਘਰ। ਮਹਾਰਾਜ ਜੀ ਕਹਿੰਦੇ ਭਾਈ ਜੇ ਬਾਣੀ ਅਸ਼ੁੱਧ ਪੜ੍ਹਦੇ ਹੋ ਤੇ ਬਾਣੀ ਨੂੰ ਸ਼ੁੱਧ ਕਰਕੇ ਪੜ੍ਹਨਾ। ਕਿਸ ਤਰ੍ਹਾਂ? ਜਿੱਦਾਂ ਘਰ ਵਿੱਚ ਖਿਲਰਿਆ ਸਮਾਨ ਤੁਸੀਂ ਪਸੰਦ ਨਹੀਂ ਕਰਦੇਗੇ, ਉਸ ਸਮਾਨ ਨੂੰ ਇੱਕ ਥਾਂ ਤੇ ਟਿਕਾ ਕੇ ਰੱਖਣਾ ਚਾਹੁੰਦੇ ਜੇ ਤਾਂ ਜੋ ਤੁਹਾਡੇ ਘਰ ਦੇ ਵਿੱਚ ਸੁੰਦਰਤਾ ਬਣੀ ਰਵੇ, ਐਦਾਂ ਗੁਰੂ ਵੀ ਅਸ਼ੁੱਧ ਬਾਣੀ ਪੜ੍ਹੀ ਪ੍ਰਵਾਨ ਨਹੀਂ ਕਰੇਗਾ। ਜੇ ਤੁਹਾਨੂੰ ਲੱਗਦਾ ਘਰ ਵਿੱਚ ਖਲਾਰਾ ਸ਼ੋਭਦਾ ਨਹੀਂ ਹੈ, ਗੁਰੂ ਨੂੰ ਇਹ ਗੱਲ ਸ਼ੋਭਦੀ ਨਹੀਂ ਕਿ ਤੁਸੀਂ ਬਾਣੀ ਅਸ਼ੁੱਧ ਪੜ੍ਹੋ। ਇੱਕ ਬੇਨਤੀ ਪਿਆਰੇ ਜੀ ਬੜੇ ਧਿਆਨ ਨਾਲ ਸੁਣਿਓ।
ਅੱਜ ਅਸੀਂ ਲਕੀਰ ਦੇ ਫਕੀਰ ਬਣ ਕੇ ਚੱਲ ਰਹੇ ਹਾਂ। ਸਮਝਿਓ ਥੋੜ੍ਹਾ ਜਿਹਾ ਧਿਆਨ ਦੇ ਨਾਲ। ਅਸੀਂ ਇੱਕ ਲੱਖ ਦੀ ਐਕਟਿਵਾ ਆਪਣੇ ਬੱਚਿਆਂ ਨੂੰ ਲੈ ਕੇ ਦੇਣੀ ਆ। ਅਸੀਂ ਉਸ ਐਕਟਿਵਾ ਨੂੰ ਪਹਿਲਾਂ ਬੱਚਿਆਂ ਨੂੰ ਚਲਾਉਣੀ ਸਿਖਾਉਣੇ ਆ, ਕਿਉਂਕਿ ਇੱਕ ਲੱਖ ਰੁਪਈਆ ਲੱਗਣਾ। ਜੇ ਬੱਚੇ ਨੂੰ ਨਾ ਚਲਾਉਣੀ ਸਿਖਾਈ, ਕਿਤੇ ਬੱਚਾ ਉਸ ਐਕਟ ਐਕਟਿਵਾ ਦਾ ਨੁਕਸਾਨ ਨਾ ਕਰ ਦੇਵੇ। ਪੰਜ ਸੱਤ ਲੱਖ ਦੀ ਗੱਡੀ ਅਸੀਂ ਲੈਣੀ ਆ, ਅਸੀਂ ਦੋ ਚਾਰ ਹਜ਼ਾਰ ਰੁਪਈਆ ਮਹੀਨਾ ਦੋ ਮਹੀਨੇ ਲਾ ਕੇ ਪਹਿਲਾਂ ਡਰਾਈਵਿੰਗ ਸਿੱਖਦੇ ਹਾਂ, ਤਾਂ ਜਾ ਕੇ ਗੱਡੀ ਲੈਂਦੇ ਹਾਂ। ਪਰ ਕਮਾਲ ਦੀ ਗੱਲ ਆ, ਇੱਕ ਲੱਖ ਦੀ ਐਕਟਿਵਾ ਵਾਸਤੇ ਐਕਟਿਵਾ ਪਹਿਲਾਂ ਸਿੱਖੀ ਜਾ ਰਹੀ ਆ। ਪੰਜ ਸੱਤ ਲੱਖ ਦੀ ਗੱਡੀ ਚਲਾਉਣੀ ਆ, ਉਸ ਤੋਂ ਪਹਿਲਾਂ ਉਹਨੂੰ ਸਿੱਖਿਆ ਜਾ ਰਿਹਾ ਹੈ। ਜਿਸ ਗੁਰਬਾਣੀ ਦਾ ਮੁੱਲ ਹੀ ਕੋਈ ਨਹੀਂ, ਉਸ ਗੁਰਬਾਣੀ ਦੀ ਸੰਥਿਆ ਲੈਣੀ ਸੀ ਵਾਜਬ ਕੋਈ ਨਹੀਂ ਸਮਝਦੇਗੇ। ਮੈਂ ਕਈ ਵਾਰ ਬੇਨਤੀ ਕੀਤੀ, ਅਸੀਂ ਭਾਈ ਸਾਹਿਬਾਂ ਨੂੰ ਕੇਵਲ ਤੇ ਕੇਵਲ ਪ੍ਰਸ਼ਾਦੇ ਤੱਕ ਸੀਮਤ ਰੱਖ ਲਿਆ। ਭਾਈ ਸਾਹਿਬ ਆਇਓ, ਸਾਡੇ ਘਰੇ ਪ੍ਰਸ਼ਾਦਾ ਛਕਿਓ, ਸਾਡੇ ਘਰੇ ਚਾਹ ਪਾਣੀ ਛਕਿਓ। ਮੈਂ ਇਹ ਨਹੀਂ ਕਹਿੰਦਾ ਕਿ ਗੁਰੂ ਪਿਆਰਿਆਂ ਨੂੰ ਘਰੇ ਬੁਲਾ ਕੇ ਪ੍ਰਸ਼ਾਦਾ ਪਾਣੀ ਨਾ ਛਕਾਓ, ਪਰ ਗੁਰੂ ਦੇ ਵਜ਼ੀਰ ਤੋਂ ਅਸਲ ਕੰਮ ਇਹ ਲਿਆ ਕਰੋ ਕਿ ਭਾਈ ਸਾਹਿਬ ਸਾਨੂੰ ਬਾਣੀ ਦੀ ਸੰਥਿਆ ਦਿਓ, ਭਾਈ ਸਾਹਿਬ ਸਾਨੂੰ ਬਾਣੀ ਦਾ ਸ਼ੁੱਧ ਉਚਾਰਨ ਸਿਖਾਓ, ਸਾਨੂੰ ਬਾਣੀ ਦਾ ਵਿਸ਼ਰਾਮ ਸਿਖਾਓ। ਪਿਆਰੇ ਜੀ, ਜਦੋਂ ਬਾਣੀ ਦਾ ਵਿਸ਼ਰਾਮ ਸ਼ੁੱਧ ਹੋਏਗਾ, ਬਾਣੀ ਦਾ ਉਚਾਰਨ ਸ਼ੁੱਧ ਹੋਏਗਾ, ਬਾਣੀ ਦੀ ਲੈਅ ਬਣੇਗੀ, ਬਾਣੀ ਦੀ ਲੈਅ ਬਣ ਗਈ ਤੇ ਯਾਦ ਰੱਖਿਓ ਬਾਣੀ ਦਾ ਰਸ ਆਉਣ ਲੱਗ ਪਏਗਾ। ਮਹਾਰਾਜ ਜੀ ਕਹਿੰਦੇ ਇਸ ਕਰਕੇ ਯਤਨ ਕਰੋ, ਜੇ ਬਾਣੀ ਅਸ਼ੁੱਧ ਪੜ੍ਹਦੇ ਹੋ ਤਾਂ ਬਾਣੀ ਨੂੰ ਸ਼ੁੱਧ ਪੜ੍ਹਨਾ ਸ਼ੁਰੂ ਕਰੋ। ਮੈਂ ਇੱਦਾਂ ਦੇ ਸੱਜਣ ਵੇਖਿਆ, ਪੰਜਾਹ ਪੰਜਾਹ ਸਾਲ ਹੋਲੇ ਚੱਲ ਹੋ ਚੱਲੇ ਬਾਣੀ ਪੜ੍ਹਦਿਆਂ ਨੂੰ, ਪਰ ਉਹਨਾਂ ਦੇ ਇੱਕ ਓੰਕਾਰ ਦੇ ਵਿੱਚ ਹਲੇ ਤੱਕ ਸ਼ੁੱਧਤਾ ਨਹੀਂ ਹੈ। ਹੁਣ ਅਸਲ ਜਿਹੜਾ ਉਚਾਰਨ, ਜਦੋਂ ਤੁਸੀਂ ਗੁਰੂ ਪਿਆਰਿਆਂ ਕੋਲੇ ਬੈਠੋਗੇ, ਇੱਕ ਓੰਕਾਰ ਹੈ, ਪਰ ਅਸੀਂ ਏਕਮਕਾਰ ਕਰਕੇ ਪੜ੍ਹੀ ਜਾਂਦੇ ਹਾਂ। ਕਹਿੰਦੇ ਭਾਈ ਸਾਹਿਬ ਜੀ ਕੀ ਕਰੀਏ, ਜ਼ਬਾਨ ਤੇ ਚੜ੍ਹ ਗਿਆ। ਨਹੀਂ ਪਿਆਰੇ ਜੀ, ਜੇ ਦੁਨਿਆਵੀ ਕੰਮ ਦੇ ਵਿੱਚ ਚੰ- ਨਿਖਾਰ ਨਾ ਆਵੇ, ਤੁਸੀਂ ਉਸ ਕੰਮ ਨੂੰ ਵਾਰ-ਵਾਰ ਕਰਦੇ ਹੋ, ਤੁਸੀਂ ਬਾਣੀ ਨੂੰ ਸੁਧਾਰਨਾ ਹੀ ਨਹੀਂ ਚਾਹੁੰਦੇਗੇ। ਮਹਾਰਾਜ ਜੀ ਕਹਿੰਦੇ ਭਾਈ ਬਾਣੀ ਪੜ੍ਹੋ, ਸ਼ੁੱਧ ਕਰਕੇ ਪੜ੍ਹੋ, ਨੇਮ ਵਿੱਚ ਪੜ੍ਹੋ, ਇਹ ਬਾਣੀ ਤੁਹਾਡੀ ਜ਼ਿੰਦਗੀ ਬਦਲ ਦੇਗੀ। ਤਾਈਓ ਮਹਾਰਾਜ ਨੇ ਬਾਣੀ 'ਚ ਬਚਨ ਕਿਹਾ, ਸਾਹਿਬ ਜੀ ਕਹਿੰਦੇ ਸਤਿਗੁਰ ਕੀ ਜਿਸ ਨੂੰ ਮਤ ਆਵੈ ਸੋ ਸਤਿਗੁਰ ਮਾਹਿ ਸਮਾਨਾ, ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰ ਨਾਮਾ। ਜਿਹੜਾ ਇਸ ਬਾਣੀ ਨੂੰ ਦਿਲੋਂ ਪੜ੍ਹੇਗਾ, ਨਾਮ ਉਹਦੇ ਅੰਦਰ ਟਿਕ ਜਾਏਗਾ, ਉਹਦੀ ਫਿਰ ਸੋਚ ਬਣ ਜਾਏਗੀ, ਸਾਚ ਨਾਮ ਮੇਰਾ ਮਨ ਲਾਗਾ, ਲੋਗਣ ਸਿਓ ਮੇਰਾ ਠਾਠਾ ਬਾਗਾ। ਉਹ ਰਹੇਗਾ ਦੁਨੀਆ ਦੇ ਵਿੱਚ, ਪਰ ਦੁਨੀਆ ਵਿੱਚ ਨਿਰਲੇਪਤਾ ਵਾਲੀ ਸੋਚ ਰੱਖੇਗਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਬਾਣੀ ਪੜ੍ਹੋ, ਨੇਮ ਵਿੱਚ ਪੜ੍ਹੋ, ਸ਼ੁੱਧਤਾ ਨਾਲ ਪੜ੍ਹੋ, ਤਾਂ ਜੋ ਇਹ ਬਾਣੀ ਤੁਹਾਡੇ ਜੀਵਨ ਨੂੰ ਕਿਸੇ ਮੁਕਾਮ ਤੱਕ ਲੈ ਕੇ ਜਾਵੇ। ਸਤਿਗੁਰੂ ਕਿਰਪਾ ਕਰੇ। ਬਾਣੀ ਪੜ੍ਹਦੇ ਹੋ, ਬਾਣੀ ਸੁਣਦੇ ਹੋ, ਬਾਣੀ ਨੂੰ ਪਿਆਰ ਨਾਲ ਪੜ੍ਹਿਆ ਕਰੋ, ਤਾਂ ਜੋ ਬਾਣੀ ਪੜ੍ਹਦਿਆਂ ਪੜ੍ਹਦਿਆਂ ਸਾਡੀ ਗੁਰੂ ਦੇ ਨਾਲ ਨੇੜਤਾ ਬਣ ਜਾਏ।